ਖਨੌਰੀ ਬਾਰਡਰ ਤੋਂ ਆ ਗਈ ਵੱਡੀ ਖਬਰ, ਕਿਸਾਨਾਂ ਨੇ ਸੱਦ ਲਈ ਐਮਰਜੈਂਸੀ ਮੀਟਿੰਗ। ਅੱਜ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਇੱਕ ਮਹੀਨਾ ਹੋ ਗਿਆ ਪੂਰਾ। ਕਿਸਾਨ ਹੁਣ ਬਣਾ ਰਹੇ ਨੇ ਵੱਡੀ ਤੇ ਨਵੀਂ ਰਣਨੀਤੀ। ਦੱਸ ਦਈਏ ਕਿ 13 ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਤੇ ਰਤਨਪੁਰਾ ਬਾਰਡਰ ਦੇ ਉੱਤੇ ਕਿਸਾਨੀ ਮੋਰਚਾ ਲੱਗਿਆ ਹੋਇਆ। ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਜਿਨ੍ਹਾਂ ਨੂੰ ਕਿ ਅੱਜ ਇੱਕ ਮਹੀਨਾ ਪੂਰਾ ਹੋ ਚੁੱਕਿਆ, ਪਰ ਹਾਲੇ ਤੱਕ ਵੀ ਸਰਕਾਰ ਦੇ ਕੰਨੀ ਜੂੰ ਸਰਕਦੀ ਹੋਈ ਨਜ਼ਰ ਨਹੀਂ ਆ ਰਹੀ। 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਮੁਕੰਮਲ ਤੌਰ ਦੇ ਉੱਤੇ ਪੰਜਾਬ ਬੰਦ ਰਹੇਗਾ। ਸੜਕਾਂ ਦੇ ਉੱਤੇ ਤੁਹਾਨੂੰ ਗੱਡੀਆਂ, ਬੱਸਾਂ, ਕਾਰਾਂ ਨਹੀਂ ਨਜ਼ਰ ਆਉਣਗੀਆਂ। ਦੁਕਾਨਦਾਰਾਂ ਨੂੰ ਅਪੀਲ ਕਰ ਦਿੱਤੀ, ਦੁਕਾਨਾਂ ਮੁਕੰਮਲ ਤੌਰ ਦੇ ਉੱਤੇ ਬੰਦ ਰਹਿਣਗੀਆਂ। ਜੇਕਰ ਤੁਸੀਂ ਕੋਈ 30 ਤਰੀਕ ਦਾ ਪ੍ਰੋਗਰਾਮ ਬਣਾ ਰਹੇ ਹੋ, ਕਿਤੇ ਘੁੰਮਣ ਜਾਣ ਦਾ ਪ੍ਰੋਗਰਾਮ ਬਣਾ ਰਹੇ ਹੋ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਤੁਹਾਡਾ ਤੁਹਾਨੂੰ ਕੈਂਸਲ ਕਰਨਾ ਪੈ ਸਕਦਾ, ਕਿਉਂਕਿ ਮੁਕੰਮਲ ਤੌਰ ਦੇ ਉੱਤੇ ਪੰਜਾਬ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ। ਤੇ ਅੱਜ ਖਨੌਰੀ ਬਾਰਡਰ ਦੇ ਉੱਤੇ ਇੱਕ ਅਹਿਮ ਐਮਰਜੈਂਸੀ ਮੀਟਿੰਗ ਸੱਦੀ ਗਈ ਆ ਕਿਸਾਨਾਂ ਦੇ ਵੱਲੋਂ। ਇਸ ਮੀਟਿੰਗ ਦੇ ਵਿੱਚ ਸੱਦਾ ਦਿੱਤਾ ਗਿਆ ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ, ਜਿਨ੍ਹਾਂ ਦੀਆਂ ਜਥੇਬੰਦੀਆਂ ਨੇ, ਭਾਵੇਂ ਕਿ ਕੋਈ ਡਰਾਈਵਰ ਜਥੇਬੰਦੀਆਂ ਦਾ, ਭਾਵੇਂ ਕੋਈ ਵਪਾਰੀ ਜਥੇਬੰਦੀਆਂ ਦਾ, ਭਾਵੇਂ ਕੋਈ ਹੋਰ ਜਥੇਬੰਦੀਆਂ ਦਾ, ਸਾਰਿਆਂ ਨੂੰ ਅੱਜ ਸੱਦਾ ਦਿੱਤਾ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਕੇ ਇੱਕ ਐਮਰਜੈਂਸੀ ਮੀਟਿੰਗ ਜੋ ਸੱਦੀ ਆ ਉਸ ਦੇ ਵਿੱਚ ਹਿੱਸਾ ਲੈਣ ਦੇ ਲਈ, ਕਿਉਂਕਿ ਅਪੀਲ ਜਿਹੜੀ ਕੀਤੀ ਜਾ ਰਹੀ ਹੈ ਲਗਾਤਾਰ ਜੋ ਪੰਜਾਬ ਬੰਦ ਕਰਨਾ। ਉਸ ਤੋਂ ਪਹਿਲਾਂ ਬੀਤੇ ਕੱਲ ਖਨੌਰੀ ਬਾਰਡਰ ਦੇ ਉੱਤੇ ਵੀ ਕੈਂਡਲ ਮਾਰਚ ਕੀਤਾ ਗਿਆ ਸੀ। ਕੈਂਡਲ ਮਾਰਚ ਤੋਂ ਬਾਅਦ ਹੁਣ ਜਿਹੜਾ 30 ਤਰੀਕ ਨੂੰ ਪੰਜਾਬ ਦੇ ਵਿੱਚ ਪੰਜਾਬ ਬੰਦ ਕਰਨ ਦਾ ਸੱਦਾ ਦਿੱਤਾ, ਉਸ ਨੂੰ ਪੂਰੇ ਤੌਰ ਦੇ ਉੱਤੇ, ਮੁਕੰਮਲ ਤੌਰ ਦੇ ਉੱਤੇ ਕਾਮਯਾਬ ਕਰਨ ਦੇ ਲਈ ਇਹ ਅਹਿਮ ਤੇ ਐਮਰਜੈਂਸੀ ਜਿਹੜੀ ਮੀਟਿੰਗ ਸੱਦੀ ਗਈ ਆ। ਉਧਰ ਜੋ ਕਿਸਾਨਾਂ ਦੇ ਹੱਕਾਂ ਦੇ ਲਈ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ, ਉਹਨਾਂ ਨੂੰ ਅੱਜ ਮਰਨ ਵਰਤ ਤੇ ਬੈਠੇ ਇੱਕ ਮਹੀਨਾ ਪੂਰਾ ਹੋ ਚੁੱਕਿਆ। ਅੰਗ ਫੇਲ ਹੋਣੇ ਸ਼ੁਰੂ ਹੋ ਚੁੱਕੇ ਨੇ, ਗੁਰਦੇ ਖਰਾਬ ਹੋਣੇ ਸ਼ੁਰੂ ਹੋ ਚੁੱਕੇ ਨੇ, ਲੀਵਰ ਦੀ ਸਮੱਸਿਆ ਆਉਣੀ ਸ਼ੁਰੂ ਹੋ ਚੁੱਕੀ ਆ, ਬੀਪੀ ਸ਼ੂਗਰ ਦੀ ਸਮੱਸਿਆ ਆਉਣੀ ਸ਼ੁਰੂ ਹੋ ਚੁੱਕੀ ਆ। ਡਾਕਟਰਾਂ ਦੇ ਵੱਲੋਂ ਜਿਹੜੀ ਆ ਉਹਨਾਂ ਦੀਆਂ ਰਿਪੋਰਟਾਂ ਜੋ ਸੁਪਰੀਮ ਕੋਰਟ ਦੇ ਵਿੱਚ ਭੇਜੀਆਂ ਸੀ, ਤਾਂ ਸੁਪਰੀਮ ਕੋਰਟ ਦੇ ਵੱਲੋਂ ਵੀ ਚਿੰਤਾ ਜ਼ਾਹਰ ਕੀਤੀ ਆ। ਡਾਕਟਰਾਂ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਅਜਿਹੇ ਮਰੀਜ਼ ਨੂੰ ਤਾਂ ਆਈਸੀਯੂ ਦੇ ਵਿੱਚ ਹੋਣਾ ਚਾਹੀਦਾ। ਤਾਂ ਸੁਪਰੀਮ ਕੋਰਟ ਦੇ ਵੱਲੋਂ ਵੀ ਕਿਹਾ ਜੋ ਅਸਥਾਈ ਤੌਰ ਤੇ ਹਸਪਤਾਲ ਬਣਾਇਆ ਉਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਦਾਖਲ ਕਰਵਾਓ। ਪਰ ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਨੇ ਕਿ ਮੈਂ ਕਿਸਾਨਾਂ ਦੇ ਲਈ, ਕਿਸਾਨਾਂ ਦੇ ਹੱਕਾਂ ਲਈ ਲੜਨ ਵਾਸਤੇ ਮਰਨ ਵਰਤ ਤੇ ਬੈਠਾ, ਤੇ ਮੈਂ ਇਹ ਗੱਲ ਪਹਿਲਾਂ ਹੀ ਕਹਿ ਦਿੱਤੀ ਸੀ ਕਿ ਜਾਂ ਤਾਂ ਮੇਰੀ ਮੌਤ ਜਾਂ ਫਿਰ ਐਮਐਸਪੀ ਦਾ ਗਰੰਟੀ ਕਾਨੂੰਨ, ਤਾਂ ਮੇਰੇ ਜਿਉਂਦੇ ਜੀ ਮਰਨ ਵਰਤ ਖਤਮ ਨਹੀਂ ਹੋਵੇਗਾ। ਹਾਂ, ਮਰਨ ਵਰਤ ਖਤਮ ਕਰਵਾਉਣਾ, ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਜਿਹੜਾ ਬਣਾ ਕੇ ਤੁਸੀਂ ਦੇ ਦਿਓ, ਕਿਸਾਨਾਂ ਨੂੰ ਨੋਟੀਫਿਕੇਸ਼ਨ ਜਾਰੀ ਕਰ ਦਿਓ ਤੇ ਮੈਂ ਮਰਨ ਵਰਤ ਖਤਮ ਕਰ ਦੇਵਾਂਗਾ। ਬਜਿੱਦ ਨੇ ਜਿਹੜੇ ਨੇ, ਇਰਾਦੇ ਪੱਕੇ ਨੇ, ਦ੍ਰਿੜ ਇਰਾਦੇ ਨੇ, ਹੌਸਲੇ ਬੁਲੰਦ ਨੇ, ਕੱਲ 4 ਦਿਨਾਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਸਟੇਜ ਤੇ ਲਿਆਂਦਾ ਗਿਆ, ਸਟੇਜ ਤੇ ਸਟ੍ਰੈਚਰ ਤੇ ਲਿਆਂਦਾ ਗਿਆ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਬੋਲ ਸੀ, ਉਹ ਬੜੇ ਭਾਵੁਕ ਕਰ ਦੇਣ ਵਾਲੇ ਸੀ। ਉਹਨਾਂ ਨੇ ਕਿਹਾ, ਲੜਾਂਗੇ, ਮਰਾਂਗੇ ਜਾਂ ਜਿੱਤਾਂਗੇ, ਤਾਂ ਜਿੱਤਾਂਗੇ ਤਾਂ ਜੇਕਰ ਕਿਸਾਨ ਸਾਰੇ ਇੱਕ ਹੋਣਗੇ। ਤਾਂ ਜੋ ਕਿ ਕਿਸਾਨ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ, ਉਹਨਾਂ ਦੇ ਨਾਲ ਵੀ ਮੀਟਿੰਗ ਹੋਈ ਸੀ, ਤਾਂ ਉਹਨਾਂ ਦੇ ਵਿੱਚ ਜਿਹੜੀ ਦੂਰੀ ਜਾਂ ਫਿਰ ਮਜਬੂਰੀ, ਇਹ ਸ਼ਬਦ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ ਕਿ ਕਹਿੰਦੇ ਦੂਰੀ ਬਣਾਉਣ ਦੇ ਪਿੱਛੇ ਕਿਹੜੀ ਮਜਬੂਰੀ ਆ? ਤਾਂ ਉਹ ਕਹਿੰਦੇ ਸਮਰਥਨ ਦਵਾਂਗੇ, ਹਮਦਰਦੀ ਕਹਿੰਦੇ ਪੂਰੀ ਆ, ਪਰ ਕਿਸਾਨੀ ਮੋਰਚੇ ਤੋਂ ਦੂਰੀ ਆ। ਤਾਂ ਇਹ ਮੋਰਚੇ ਤੋਂ ਆਖਰ ਦੂਰੀ ਕਿਉਂ ਆ? ਏਕਾ ਕਿਉਂ ਨਹੀਂ ਆ? ਏਕਾ ਤੇ ਸਬਰ ਹੀ ਜਿਤਾਉਂਦਾ, ਅਸੀਂ ਹਰ ਗੱਲ ਦੇ ਵਿੱਚ ਇਹ ਜ਼ਿਕਰ ਕਰਦੇ ਆ, ਪਰ ਏਕਾ ਨਹੀਂ ਇੱਥੇ, ਸਬਰ ਜ਼ਰੂਰ ਆ। ਤਾਂ ਕੀ ਹੁਣ ਕਿਸਾਨਾਂ ਦਾ ਸਬਰ ਹੀ ਪਰਖਿਆ ਜਾ ਰਿਹਾ? ਕੀ ਮੋਰਚੇ ਦੇ ਉੱਤੇ ਬੈਠੇ ਕਿਸਾਨ ਜਿਹੜੇ 13 ਫਰਵਰੀ ਤੋਂ ਬੈਠੇ ਨੇ, ਕਈ ਕਿਸਾਨਾਂ ਦੀਆਂ ਸ਼ਹੀਦੀਆਂ ਹੋ ਗਈਆਂ। ਪਿਛਲੇ ਦਿਨੀ ਇੱਕ ਕਿਸਾਨ ਸ਼ੰਭੂ ਬਾਰਡਰ ਤੋਂ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਵੀ ਕਰ ਚੁੱਕਿਆ। ਤਾਂ ਕੀ ਕਿਸਾਨਾਂ ਦਾ ਦੁਬਾਰਾ ਤੋਂ ਇਮਤਿਹਾਨ ਲਿਆ ਜਾ ਰਿਹਾ? ਕੀ ਸਬਰ ਪਰਖਿਆ ਜਾ ਰਿਹਾ ਕਿ ਆਖਰ ਕਦੋਂ ਤੱਕ ਅੰਨਦਾਤਾ ਇਹ ਸੜਕਾਂ ਦੇ ਉੱਤੇ ਬੈਠਾ ਰਹੇਗਾ? ਪਿਛਲੇ ਅੰਦੋਲਨ 'ਚ 13 ਮਹੀਨਿਆਂ ਤੋਂ ਬਾਅਦ ਜਿੱਤ ਹੋਈ ਸੀ, ਹੁਣ ਜਿਹੜੇ ਨੇ 10 ਮਹੀਨੇ ਹੋ ਚੁੱਕੇ ਨੇ। ਫਰਵਰੀ ਦੇ ਵਿੱਚ 13 ਫਰਵਰੀ ਨੂੰ ਇੱਕ ਸਾਲ ਪੂਰਾ ਹੋ ਜਾਵੇਗਾ। ਪਰ ਕੀ ਸਾਲ ਪੂਰਾ ਹੋਣ ਤੋਂ ਪਹਿਲਾਂ ਕਿਸਾਨਾਂ ਦੇ ਲਈ ਕੋਈ ਖੁਸ਼ੀ ਦੀ ਖਬਰ ਆਵੇਗੀ ਜਾਂ ਫਿਰ ਇਸੇ ਤਰੀਕੇ ਦੇ ਨਾਲ ਹੋਰ ਬੈਠਣਾ ਪਵੇਗਾ? ਪਰ ਅੱਜ ਜਿਹੜੀ ਐਮਰਜੈਂਸੀ ਮੀਟਿੰਗ ਆ, ਇਸ ਐਮਰਜੈਂਸੀ ਜੋ ਮੀਟਿੰਗ ਖਨੌਰੀ ਬਾਰਡਰ ਦੇ ਉੱਤੇ ਰੱਖੀ ਗਈ ਹੈ, ਇਸ ਮੀਟਿੰਗ ਤੋਂ ਬਾਅਦ ਸਰਕਾਰ ਦੇ ਵਿੱਚ ਹਲਚਲ ਜ਼ਰੂਰ ਤੇਜ਼ ਹੋ ਸਕਦੀ ਹੈ।